ਅੰਗ੍ਰੇਜ ਤਾਂ ਸਾਡਾ ਦੁਸ਼ਮਣ ਸੀਗਾ। ਅੰਗਰੇਜ਼ ਨੇ ਮਹਾਰਾਜਾ ਰਣਜੀਤ ਸਿੰਘ ਦਾ ਕਤਲ ਕੀਤਾ। ਅੰਗਰੇਜ਼ ਨੇ ਦਲੀਪ ਸਿੰਘ ਨੂੰ ਉਸ ਜਵਾਕ ਦੇ ਨਾਲ ਐਗਰੀਮੈਂਟ ਕੀਤਾ। ਦੁਨੀਆ 'ਚ ਕਿਹੜੇ ਜਵਾਕ ਦੇ ਨਾਲ ਐਗਰੀਮੈਂਟ ਹੁੰਦੇ ਆ? 18 ਸਾਲ ਤੋਂ ਥੱਲੇ ਦੇ ਬੱਚੇ ਦੇ ਨਾਲ ਐਗਰੀਮੈਂਟ ਕੀਤਾ, ਉਹਦਾ ਰਾਜ ਖੋਹ ਲਿਆ। ਤੁਹਾਡੇ ਹੱਥ ਸੱਤਾ ਆਈ ਸੀ। ਤੁਸੀਂ ਭਰਾ ਸਿੱਖਾਂ ਨੂੰ ਵੱਡੇ ਭਰਾ ਕਹਿੰਦੇ ਹੋ, ਸਿਰਫ ਇਹ ਕਹਿਣ ਨੂੰ ਭਰਾ ਆ? ਜਦੋਂ ਤੁਹਾਡੇ ਸੱਤਾ ਹੱਥ ਆਈ ਤੇ ਦਲੀਪ ਸਿੰਘ ਦਾ ਰਾਜ ਉਹਨੂੰ ਵਾਪਸ ਕਿਉਂ ਨਾ ਦਿੱਤਾ? ਤੇ ਚੱਕ ਕੇ ਦਲੀਪ ਸਿੰਘ ਦਾ ਰਾਜ ਤੁਸੀਂ ਮੁਸਲਿਆਂ ਦੇ ਝੋਲੀ ਪਾਤਾ। ਤੇ ਅੱਜ ਉਹੀ ਮੁਸਲੇ ਕਦੇ ਉਹ 65 ਦੀ ਜੰਗ ਦੇ ਵਿੱਚ ਤੁਹਾਨੂੰ ਦੰਦੀਆਂ ਚੜਾਉਂਦੇ ਨੇ, ਕਦੀ 91 ਕਾਰਗਿਲ ਦੇ ਵਿੱਚ ਤੁਹਾਨੂੰ ਦੰਦੀਆਂ ਚੜਾਉਂਦੇ ਨੇ। ਹੂੰ ਕਸ਼ਮੀਰ, ਕਸ਼ਮੀਰ ਕਿਹਦਾ ਕਸ਼ਮੀਰ ਹੈਗਾ? ਕਸ਼ਮੀਰ ਮਹਾਰਾਜਾ ਰਣਜੀਤ ਸਿੰਘ ਦਾ ਬੰਨ੍ਹਿਆ ਹੋਇਆ, ਗੁਲਾਬ ਸਿੰਘ ਨੂੰ ਬੰਨ੍ਹ ਕੇ ਦਿੱਤਾ ਕਸ਼ਮੀਰ, ਮਹਾਰਾਜਾ ਰਣਜੀਤ ਸਿੰਘ ਨੇ ਦਿੱਤਾ। ਤੁਸੀਂ ਚੱਕ ਕੇ ਮੁੱਲਿਆਂ ਦੇ ਝੋਲੀ ਪਾਤਾ। ਫਿਰ ਕੀ ਬਣਿਆ ਕਸ਼ਮੀਰ ਦਾ? ਅੱਜ ਪਿੱਟਦੇ ਫਿਰਦੇ ਹੋ ਜੀ, ਕਸ਼ਮੀਰ ਜਿਹੜਾ ਹੈਗਾ ਉਹ ਗ੍ਰੀਨ ਹੋ ਗਿਆ, ਗ੍ਰੀਨ ਰੈਵੋਲੂਸ਼ਨ, ਉੱਥੇ ਹਰਾ ਹੋ ਗਿਆ, ਇਸਲਾਮਿਕ ਸਟੇਟ ਬਣ ਗਿਆ। ਤੁਸੀਂ ਸਿੱਖਾਂ ਦਾ ਰਾਜ ਸਿੱਖਾਂ ਨੂੰ ਦਿੰਦੇ, ਸਿੱਖ ਡੰਡੇ ਦੇ ਜ਼ੋਰ ਤੇ ਉਹਨੂੰ ਕੇਸਰੀ ਕਰਕੇ ਰੱਖਦੇ, ਪਰ ਤੁਸੀਂ ਪਾਤਾ ਮੁੱਲਿਆਂ ਦੀ ਝੋਲੀ। ਬਹੁਤ ਮੁਬਾਰਕਾਂ ਤੁਹਾਨੂੰ।